ਹੂੰ ਹਾਂਜੀ, ਬਿਲਕੁਲ ਜੀ। ਦੋਸਤੋ, ਤੁਸੀਂ ਇਹ ਲਾ ਲਓ ਵੀ ਚਾਰ ਕਿੱਲੇ ਤੋਂ ਸਾਢੇ
ਝੋਨਾ ਲੱਗ ਗਿਆ ਜੀ ਆਪਣਾ, ਡੇਢ ਕਿੱਲਾ ਰਹਿ ਗਿਆ ਪੌਦ ਵਾਲਾ ਜੀ।
ਅੱਛਾ, ਆਪਣਾ ਠੇਕੇ ਦਾ ਕੀ ਰੇਟ ਹੈ ਉਰੇ ਜ਼ਮੀਨ ਦਾ?
ਇੱਥੇ ਜੀ ਹੈਗਾ ਬਿਆਸੀ ਤਿਰਾਸੀ ਹਜ਼ਾਰ ਰੁਪਿਆ ਜੀ।
ਦੋ ਕਿਸ਼ਤਾਂ ਨੇ?
ਨਹੀਂ ਜੀ, ਇੱਕ ਕਿਸ਼ਤ 'ਚ ਪੈਸੇ ਜੀ।
ਤਿਰਾਸੀ ਹਜ਼ਾਰ ਰੁਪਏ ਇੱਕ ਕਿਸ਼ਤ 'ਚ?
ਹਾਂਜੀ ਹਾਂ, ਐਡਵਾਂਸ ਦੇਣਾ ਪੈਂਦਾ ਜੀ।
ਇਹ ਜਦੋਂ ਸ਼ੁਰੂ 'ਚ ਤੁਸੀਂ ਜੀ ਝੋਨਾ ਲੱਗਿਆ ਸੀ ਨਾ, ਪੀਲਾ ਜਿਹਾ ਕਿਉਂ ਹੁੰਦਾ ਕਿਰਾਂ?
ਥੋੜਾ ਇੱਕ ਵਾਰੀ ਕਈ ਵਾਰੀ ਬਿਨਾਂ ਬਰਸਾਤ ਤੋਂ ਜੀ ਰੁੱਕ ਕੇ ਚੱਲਦਾ ਜੀ।
ਅੱਛਾ, ਰੁੱਕ ਕੇ ਚੱਲਦਾ ਹੈ।
ਹਾਂਜੀ ਹਾਂ, ਦੋ ਚਾਰ ਦਿਨ ਰੁੱਕ ਕੇ ਫਿਰ ਜਦੋਂ ਚੱਲਦਾ ਜੀ ਵਧੀਆ ਝਾੜ ਦਿੰਦਾ ਜੀ।
ਠੀਕ ਹੈ। ਹਾਂ ਬਾਈ, ਕਿੰਨਾ ਕੁ ਲਾ ਦਿੰਦੇ ਹੋ?
ਹਾਂਜੀ, ਅਸੀਂ ਸੋਲਾਂ ਬੰਦੇ ਆ ਜੀ।
ਹਾਂ, ਕਿੰਨਾ ਲਾ ਦਿੰਦੇ ਹੋ?
ਹਾਂਜੀ, ਅਸੀਂ ਚਾਰ ਕਿੱਲੇ ਲਾ ਜਾਂਦੇ ਆ ਜੀ।
ਚਾਰ ਕਿੱਲੇ ਸੋਲਾਂ ਬੰਦੇ, ਐਨ ਵਧੀਆ ਟਾਈਮ ਨਾਲ।
ਹਾਂਜੀ ਹਾਂਜੀ, ਡਨ ਟੂ ਡਨ ਹੈ ਜੀ।
ਅੱਛਾ, ਚਾਰ ਡੇਲੀ ਲਾ ਦਿੰਦੇ ਹੋ?
ਹਾਂਜੀ, ਇੱਕੀ ਦਿਨ ਹੋ ਗਏ, ਸਤਾਰਾਂ ਤਰੀਕ ਨੂੰ ਲੱਗ ਰਹੇ ਸੀ, ਇੱਕੀ ਦਿਨ ਹੋ ਗਏ ਜੀ ਸਾਨੂੰ।
ਹਾਂ,
ਹਾਂਜੀ, ਪੈਂਹਠ ਕਿੱਲਾ ਲਾਤਾ ਜੀ।
ਪੈਂਹਠ ਕਿੱਲਾ ਲਾਤਾ। ਕਿਹੜਾ ਪਿੰਡ ਹੈ?
ਹਾਂਜੀ, ਹੋਰ ਵੀ ਪਏ ਨੇ ਜੀ। ਪਿੰਡ ਅਣਦਾਣੇ ਤੋਂ ਆ ਜੀ, ਦੋ ਕਿਲੋਮੀਟਰ ਪੈਂਦਾ ਠਸਕੇ ਤੋਂ ਜੀ।
ਅਣਦਾਣੇ ਤੋਂ। ਨਾ ਤੁਸੀਂ ਲਾਤਾ ਕਹਿੰਦੇ ਹੋ, ਭਈਏ ਕਹਿੰਦੇ ਤੁਹਾਨੇ ਲਾਤੀ ਹੈ।
ਅਸੀਂ ਤਾਂ ਲਾਉਣ ਵਾਲੀਆਂ ਸਾਨੂੰ।
ਲਾ ਕਿੰਨਾ ਕੁ ਠੇਕੇ ਤੇ ਲਿਆ ਹੋਇਆ?
ਰਹਿੰਦਾ ਜੀ, ਰਹਿੰਦਾ ਹੈ ਜੀ। ਅਜੇ ਰਹਿੰਦੇ ਵੀਹ ਕਿੱਲੇ। ਹਾਂਜੀ।
ਕਿਹੜਾ ਪਿੰਡ ਹੈ?
ਠਸਕਾ ਜੀ।
ਕੀ ਰੇਟ ਲਿਆ ਹੋਇਆ?
ਇੱਥੇ ਵਾਲਾ ਰੇਟ ਹੈ ਜੀ।
ਅੱਛਾ, ਤਿਰਾਸੀ।
ਨਾ ਓਕੇ, ਸਾਰਾ ਜ਼ਿਮੀਂਦਾਰ ਸਹੀ ਹੈ ਸਾਡਾ।
ਹਾਂ,
ਬੱਲੇ ਬੱਲੇ, ਚਾਹ ਪਾਣੀ ਦੇ ਓਕੇ ਜੀ ਬਸ।
ਚਾਰ ਟਾਈਮ ਚਾਹ ਦਿੰਦਾ ਜੀ, ਚਾਰ ਟਾਈਮ ਚਾਹ ਦਿੰਦਾ, ਖੁਸ਼ ਰੱਖਦਾ ਜੀ ਚੌਵੀ ਘੰਟੇ ਜੀ, ਕੋਈ ਆਪਾਂ ਨੂੰ ਦਿੱਕਤ ਨਹੀਂ ਕਿਸੇ ਗੱਲ ਦੀ ਜੀ।
ਹੈ ਠੀਕ ਹੈ।
ਬਹੁਤ ਵਧੀਆ ਜ਼ਿਮੀਂਦਾਰ ਮਿਲਿਆ ਜੀ। ਵੱਟ ਤੇ ਸਾਨੂੰ ਕਹਿੰਦਾ ਆਪਣੇ ਰੁਪਈਏ ਚੱਕੋ, ਝੋਨਾ ਲਾ ਕੇ ਆਪਣੇ ਰੁਪਈਏ ਲੈ ਜਾਓ ਜੀ। ਇਹ
ਜਿਵੇਂ ਉਹ ਬਾਈ ਕਹਿੰਦਾ ਚਾਰ ਕਿੱਲੇ ਡੇਲੀ ਲਾ ਦਿੰਦੇ ਆ, ਲਾ ਦਿੰਦੇ ਹੋ?
ਆਹ ਦੇਖੋ ਜੀ, ਆਪਾਂ ਇਹਦੇ ਨਾਲ ਬੈਠੇ ਨਹੀਂ, ਐਵੇਂ ਲੱਗਦਾ ਜੀ ਪਿੱਛੇ।
ਇਹ ਦੇਖੋ ਜੀ, ਸਾਡੇ ਨਾਲ ਬੈਠਾ ਐਵੇਂ ਲੱਗਦਾ ਵੀ ਕਿ ਸਾਡੇ ਮਜ਼ਦੂਰ ਹੋਵੇ, ਪਰ ਇਹ ਜ਼ਿਮੀਂਦਾਰ ਹੈਗਾ ਜੀ ਬੰਦਾ ਜੀ।
ਠੀਕ ਹੈ, ਚਲੋ ਭਾਈ ਭਾਈ ਆ।
ਹਾਂਜੀ ਹਾਂਜੀ, ਬਹੁਤ।
ਕਾਇ ਕਿੱਲੇ ਲਾ ਦਿੰਦੇ ਹੋ ਡੇਲੀ?
ਅਸੀਂ ਲਾਦੇ ਚਾਰ ਸਾਢੇ ਚਾਰ ਕਿੱਲੇ ਲਾਉਂਦੇ ਆ ਜੀ, ਜੀ ਲਾ ਕੇ ਵਧੀਆ ਝੋਨਾ ਲਾਉਂਦੇ ਆ, ਕਿਵੇਂ ਜੇ ਜ਼ਿਮੀਂਦਾਰ ਕਹਿੰਦਾ ਉਹ ਜਿਹਾ ਝੋਨਾ ਲਾਉਂਦੇ ਆ ਜੀ।
ਅੱਛਾ, ਚਾਰ ਕਿੱਲੇ ਲਾ ਦਿੰਦੇ ਹੋ।
ਹਾਂਜੀ ਹਾਂਜੀ, ਠੀਕ।
ਠੀਕ ਹੈ, ਬਿਲਕੁਲ ਜੀ। ਦੇਖ ਸਕਦੇ ਹੋ ਬੱਚੇ ਖੜੇ ਨੇ ਇੱਧਰ, ਮਾਈਆਂ ਖੜੀਆਂ ਨੇ ਤੇ ਇੱਧਰ ਲਾ ਰਹੇ ਹੋ।
ਚਾਹ ਦਿਓ ਬਾਈ, ਚਾਹ ਲੈ ਤੁਹਾਡੇ ਘਰ।
ਕਹਿੰਦੇ ਪੈਂਹਠ ਕਿੱਲੇ ਲਾਤੇ। ਇਹ ਹੁੰਦੀ ਹੈ ਕਮਾਈ, ਕੰਮ ਕਰਨਾ ਅਸਲ, ਜੱਚ ਕੇ ਠੋਕ ਕੇ ਕੰਮ ਕਰਦੇ ਨੇ। ਲਾਤੇ ਪੈਂਹਠ ਕਿੱਲੇ ਕਾਏ ਦਿਨਾਂ ਚ?
ਹਾਂਜੀ ਹਾਂਜੀ, ਲਾਤੇ ਜੀ। ਇਹ ਲਾਤੇ ਜੀ ਵੀਹ ਦਿਨਾਂ 'ਚ ਜੀ।
ਵੀਹ ਤੀਹ ਜਾਂ ਸੱਠ, ਯਾਨੀ ਕਿ ਵੀ ਸਾਢੇ ਕੁ ਸਵਾ ਕੁ ਤਿੰਨ ਕਿੱਲੇ ਰੋਜ਼ ਦਾ ਦੜਾ ਪੈ ਗਿਆ।
ਹਾਂਜੀ ਹਾਂਜੀ ਹਾਂਜੀ।
ਆ ਵਿੱਚ ਦੀ ਗਰਮੀ ਵੀ ਪਹਿਲਾਂ ਜ਼ਿਆਦੇ ਸੀ।
ਹੋ ਜਾਂਦੀ ਕਿ ਫਿਰ ਪੌਦੇ ਵੀ ਲਾਈਟ ਲੂਟ ਦੀ ਵੀ ਸ਼ਾਰਟ ਹੋ ਜਾਂਦੀ ਹੈ, ਸੌ ਸਿਸਟਮ ਹੁੰਦੇ ਨੇ ਇਹਨਾਂ ਜੀ।
ਬਿਲਕੁਲ
ਹਾਂਜੀ ਹਾਂਜੀ।
ਬਿਲਕੁਲ ਜੀ। ਦੋਸਤੋ, ਤੁਸੀਂ ਇਹ ਲਾ ਲਓ ਵੀ ਚਾਰ ਕਿੱਲੇ ਤੋਂ ਸਾਢੇ ਚਾਰ ਕਿੱਲਿਆਂ ਦਾ ਦੜਾ ਚੱਲਦਾ। ਜਦੋਂ ਪਹਿਲਾਂ ਗਰਮੀ ਤੀ ਉਦੋਂ ਸਾਢੇ ਕੁ ਤਿੰਨ ਕਿੱਲੇ, ਯਾਨੀ ਕਿ ਗਰਮੀ ਵੀ ਬਾਹਲੀ ਤੀ ਦਸ ਦਿਨ ਪਹਿਲਾਂ ਜੇ ਕਹੀਏ ਵੀ। ਐਂ ਲਾ ਲਓ ਵੀ ਚਾਹ ਉੱਥੇ ਵੀ ਕਰੀ ਪਈ ਆ ਥੋੜੀ ਜਿਹੀ ਘੱਟੇ ਦੇ
ਲਓ ਜੀ, ਚਾਹ ਲਓ ਜੀ।
ਇਹ ਆਪਣੀ ਲਾਤੀ ਜੀ ਸੱਠ ਕਿੱਲੇ ਜੀ, ਕਦੇ ਸਿਮਰ
ਕੋਈ ਗੱਲ ਨਹੀਂ ਜੀ।
ਹੈ।
ਨੰਬਰਦਾਰ ਦੇ, ਸਿਮਰ ਨੰਬਰਦਾਰ ਦੇ ਵੀਰੇ
ਅੰਕਲ ਜੀ ਚਾਹ ਜੀ।
ਸਿਮਰ ਨੰਬਰਦਾਰ ਦੀ ਦੇਖ ਸਕਦੇ ਹੋ ਵੀ ਚਾਹ ਵੀ ਬਾਈਆਂ ਦੀ ਇੱਧਰ।
ਸੱਠ ਕਿੱਲੇ ਆਪਣੀ ਲਾਈ ਨੇ।
ਸੱਤ, ਅੱਛਾ ਸੱਠ ਕਿੱਲੇ ਫਿਰ ਤਾਂ ਠੇਕੇ ਤੇ ਲਏ ਹੋਏ ਨੇ।
ਸੱਠ ਸੱਠ। ਹਾਂਜੀ ਹਾਂ ਹਾਂ, ਦਸ ਆਪਣੇ ਘਰ ਦੇ ਨੇ, ਪੰਜਾਹ ਠੇਕੇ ਦੇ ਨੇ ਜੀ।
ਅੱਛਾ, ਪੰਜਾਹ ਠੇਕੇ ਤੇ ਇੱਕ ਕਿਸ਼ਤ 'ਚ
ਹਾਂਜੀ ਹਾਂ ਹਾਂਜੀ ਹਾਂ, ਤਿਰਾਸੀ ਹਜ਼ਾਰ ਤੋਂ ਜੀ।
ਫਿਰ ਕਾਹ ਲੱਖ ਹੋ ਗਿਆ? ਚਾਲੀ
ਇਹ ਤਾਂ ਜੀ ਬਥੇਰਾ ਬਣ ਗਿਆ ਜੀ, ਹੁਣ ਫੇਰ ਇਹ ਪਤਾ ਲੱਗੂਗਾ ਜੀ ਸੁੱਖ ਨਾਲ ਜੀ।
ਪਚਵੰਜਾ ਲੱਖ ਰੁਪਇਆ ਠੇਕਾ ਹੋ ਗਿਆ।
ਹਾਂਜੀ ਹਾਂ, ਬਥੇਰਾ ਠੇਕਾ ਹੋ ਗਿਆ ਤੇ ਖਰਚਾ ਹੀ ਪੈ ਜਾਂਦਾ ਜੀ, ਸੱਤਰ ਲੱਖ ਤੇ ਜਾਣਾ ਜੀ ਕੰਮ।
ਸੱਤਰ ਲੱਖ ਰੁਪਇਆ ਖਰਚਾ ਹੋ ਜੂ।
ਹਾਂ ਵਿੱਚੇ ਜੀ, ਹਾਂ ਸਭ ਸਪਰੇਆਂ ਰਿਆਂ ਬਹੁਤ ਮਹਿੰਗੀਆਂ ਨੇ ਜੀ।
ਹਾਂ, ਸੱਤਰ ਲੱਖ ਦਾ ਫਿਰ ਨਗਦ ਹੋ ਜੂ, ਨਗਦੇ ਹੋ ਜੂ।
ਹਾਂਜੀ ਹਾਂ ਹਾਂਜੀ ਹਾਂ, ਨਗਦ। ਹਾਂਜੀ ਹਾਂ, ਨਗਦ ਠੇਕਾ ਐਡਵਾਂਸ ਹੀ, ਦਵਾਈਆਂ ਨਗਦ ਆਉਂਦੀਆਂ ਨੇ ਜੀ।
ਬਿਲਕੁਲ। ਕੀ ਨਾਮ ਹੈ ਬਾਈ ਆਪਣਾ?
ਮੇਰਾ ਜੀ ਸਿਮਰਜੀਤ ਸਿੰਘ ਨੰਬਰਦਾਰ ਜੀ, ਠਸਕਾ।
ਠਸਕਾ।
ਹਾਂਜੀ।
ਦੇਖ ਸਕਦੇ ਹੋ ਜੀ, ਸਿਮਰਨਜੀਤ ਸਿੰਘ ਨੰਬਰਦਾਰ ਠਸਕਾ, ਝੋਨਾ ਸੱਠ ਕਿੱਲੇ ਲਾਏ ਨੇ, ਦਸ ਆਪਦੇ ਨੇ, ਪੰਜਾਹ ਠੇਕੇ ਤੇ। ਠੇਕਾ ਬਿਆਸੀ ਤਿਰਾਸੀ ਹਜ਼ਾਰ, ਤਿਰਾਸੀ ਨੂੰ ਤਿਰਾਸੀ ਨੂੰ ਲਈ ਹੋਈ ਹੈਗੀ।
ਹਾਂਜੀ ਹਾਂ, ਦੜੇ ਤੇ ਜੀ।
ਤੁਸੀਂ ਪੰਚਾਇਤੀ ਜ਼ਮੀਨ ਹੈ, ਕਿਵੇਂ ਆ ਇਹ?
ਇਹ ਜੀ ਆਪਣੀ ਲੋਕਲ ਜੀ, ਲੋਕਲ ਜ਼ਿਮੀਂਦਾਰਾਂ ਦੀ ਜੀ, ਭਰਾਵਾਂ ਦੀ।
ਅੱਛਾ, ਤੇ ਤੁਸੀਂ ਲਾ ਲਓ ਵੀ ਠੇਕਾ ਵੀ ਨਗਦ ਦੇਣਾ, ਤਿਰਾਸੀ ਨੂੰ ਜੋੜ ਲਓ ਤੁਸੀਂ ਆਪਣਾ ਪੰਜਾਹ ਕਿੱਲੇ, ਹਿਸਾਬ ਲਾ ਲਓ ਅੱਠ ਪੰਜ ਚਾਲੀ ਲੱਖ ਤੇ ਉੱਤੇ ਹੋ ਗਿਆ ਤਿੰਨ ਹਜ਼ਾਰ।
ਹਾਂਜੀ ਹਾਂ।
ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਬਣ ਗਿਆ, ਪੰਦਰਾਂ ਲੱਖ ਉਹ ਹੋ ਗਿਆ।
ਉਹ ਕੁੱਪ ਵੀ ਆਪਣੀ ਨੇ ਬਾਈ, ਜਿਹੜੇ ਤੁਸੀਂ ਦੂਰ ਕੁੱਪ।
ਅੱਛਾ, ਕੁੱਪ ਇਕੱਠੇ ਲਾਏ ਹੋਏ ਨੇ।
ਹਾਂਜੀ ਹਾਂ, ਉਹ ਸਵਾ ਸੌ ਟਰਾਲੀ ਬੰਨੀ ਹੋਈ ਹੈ ਜੀ ਦੀਨੀ ਜੂਮ
ਬਿਲਕੁਲ ਜੀ, ਉਹ ਇਕੱਠੇ ਕੁੱਪ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ।
ਅਜੇ ਤੱਕ ਆਪਣੀ ਨੇ ਜੀ। ਹਾਂ
ਹੂੰ
ਹਾਂ ਬਾਬੂ ਜੀ।
ਇਹ ਆਹ ਕੁੱਪ ਲਾਏ ਹੋਏ ਨੇ ਇਕੱਠੇ। ਕਿੰਨੇ ਕੁੱਪ ਨੇ ਬਾਈ?
ਇਹ ਜੀ ਸੋਲਾਂ ਨੇ ਜੀ।
ਅੱਛਾ।
ਹਾਂਜੀ ਹਾਂ।